ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਹਾਂ ਸਰਬਜੀਤ, pendu life Dhiman channel ਤੇ ਮੈਂ ਸਭ ਦਾ ਸਵਾਗਤ ਕਰਦੀ ਹਾਂ। ਹੋਰ ਸੁਣਾਓ ਜੀ, ਸਾਰੇ ਕਿਵੇਂ ਹੋ? ਉਮੀਦ ਕਰਦੀ ਹਾਂ ਸਾਰੇ ਵਧੀਆ ਠੀਕ ਠਾਕ ਹੋਵੋਗੇ, ਅਸੀਂ ਵੀ ਠੀਕ ਹਾਂ। ਤੇ ਲੋ ਜੀ, ਦੁਪਹਿਰ ਦਾ ਟਾਈਮ ਆ, ਸੋਚੀ ਜਾਂਦੀ ਸੀ ਸਬਜ਼ੀ ਕੀ ਬਣਾਵਾਂ, ਸਬਜ਼ੀ ਕੀ ਬਣਾਵਾਂ। ਮੈਂ ਕਿਹਾ ਚੱਲ ਅੱਜ ਆਪਾਂ ਘਰ ਦੀ ਪਕੌੜੇ ਤਿਆਰ ਕਰਦੇ ਹਾਂ, ਮਤਲਬ ਕਿ ਜੋ ਆਪਾਂ ਬਾਜ਼ਾਰੋਂ ਮੁੱਲ ਦੇ ਪਕੌੜੇ ਲੈ ਕੇ ਆਉਂਦੇ ਹਾਂ ਤੇ ਉਹ ਪਕੌੜੇ ਆਪਾਂ ਘਰ ਹੀ ਤਿਆਰ ਕਰਦੇ ਹਾਂ। ਤੇ ਇੱਕ ਤਾਂ ਜੇ ਬੇਸਣ ਤੋਂ ਬਣਦੇ ਨੇ, ਬੇਸਣ ਤੋਂ ਤਿਆਰ ਹੁੰਦੇ ਨੇ ਖਾਣ ਵਾਲੇ ਪਕੌੜੇ, ਆਲੂ ਪਿਆਜ਼ ਵਾ ਉਹ ਪਕੌੜੇ ਹੁੰਦੇ ਨੇ, ਪਰ ਇਹ ਸਿਰਫ ਬੇਸਣ ਦੇ ਪਕੌੜੇ ਹੋਣਗੇ, ਨੂਣ ਮਿਰਚ ਹਲਦੀ ਤੇ ਬਾਕੀ ਜੀਰਾ ਵਗੈਰਾ ਜਿਹੜਾ ਤੁਸੀਂ ਪਾਉਣਾ ਚਾਹੁੰਦੇ ਹੋ ਬੇਸਣ ਦੇ ਵਿੱਚ ਉਹ ਪਊਗਾ। ਤੇ ਬਾਕੀ ਜਿਹੜੇ ਬੇਸਣ ਤੋਂ ਆਪਾਂ ਪਕੌੜੇ ਤਿਆਰ ਕਰ ਰਹੇ ਹਾਂ, ਇਹਨੂੰ ਤੁਸੀਂ ਗੱਟੇ ਦੀ ਸਬਜ਼ੀ ਵੀ ਕਹਿ ਸਕਦੇ ਹੋ, ਗੱਟਿਆਂ ਦੀ, ਗੱਟੇ ਦੀ ਸਬਜ਼ੀ। ਤੇ ਇਹ ਪਕੌੜੇ ਆਪਾਂ ਕਰਾਂਗੇ ਪਾਣੀ ਦੇ ਵਿੱਚ ਤਿਆਰ, ਤੇ ਕੋਈ ਤਲਦੇ ਨਹੀਂ ਹੈਗੇ, ਪਾਣੀ ਦੇ ਵਿੱਚ ਹੀ ਤਿਆਰ, ਮਤਲਬ ਕਿ ਤਲਾਂਗੇ ਇਹਨਾਂ ਨੂੰ। ਤੇ ਚਲੋ ਜੀ, ਸਟਾਰਟ ਕਰ।
ਜੀ ਇੱਧਰ ਆਪਣਾ ਧਰਤਾ ਗਰਮ ਪਾਣੀ ਰਿੱਝਣ ਵਾਸਤੇ। ਮੈਂ ਕਿਹਾ ਚੱਲ ਪਾਣੀ ਰਿੱਝ ਜੂ ਆਪਣਾ, ਫਿਰ ਆਪਾਂ ਇੱਧਰ ਆਪਾਂ ਨੇ ਇੱਕ ਕੌਲੀ ਲਈ ਆ ਬੇਸਣ ਦੀ ਤੇ ਇਹਦੇ ਵਿੱਚ ਪਾਵਾਂਗੇ ਹੁਣ ਸਵਾਦ ਅਨੁਸਾਰ ਨਮਕ, ਮਿਰਚ। ਮਿਰਚ ਤਾਂ ਥੋੜ੍ਹੀ ਜਿਹੀ ਨਾ ਵਾਂਗੂ ਹੀ ਪਾਵਾਂਗੇ, ਜ਼ਿਆਦਾ ਨਹੀਂ ਪਾਉਂਦੇ ਕਿਉਂਕਿ ਸਬਜ਼ੀ 'ਚ ਪਾਵਾਂਗੇ। ਥੋੜ੍ਹੀ ਜਿਹੀ ਪਾਵਾਂਗੇ ਇਹ 'ਚ ਹਲਦੀ, ਹਲਦੀ ਪਾ ਲਈ ਆਪਾਂ ਨੇ, ਤੇ ਥੋੜ੍ਹਾ ਜਿਹਾ ਪਾਵਾਂਗੇ ਇਹ 'ਚ ਨਮਕ। ਜੇ ਤੁਸੀਂ ਸਵਾਦ ਅਨੁਸਾਰ ਕਾਲੀ ਮਿਰਚ ਪਾਉਣਾ ਚਾਹੁੰਦੇ ਹੋ ਉਹ ਵੀ ਪਾ ਸਕਦੇ ਹੋ, ਜੀਰਾ ਵਗੈਰਾ, ਪਿਸਿਆ ਹੋਇਆ ਧਨੀਆ, ਇਹ ਸਾਰੇ ਮਸਾਲੇ ਪਾ ਸਕਦੇ ਹੋ। ਤੇ ਮੈਂ ਲੈ ਕੇ ਆਉਂਦੀ ਹਾਂ ਹੁਣ ਜੀਰਾ, ਧਨੀਆ ਤੇ ਕਾਲੀ ਮਿਰਚ। ਲਓ ਜੀ, ਜੀਰਾ ਆਪਾਂ ਨੇ ਪਾ ਲਿਆ, ਕਾਲੀ ਮਿਰਚ ਪਾ ਲਈ ਆ, ਤੇ ਇਹਦੇ ਵਿੱਚ ਪਾਵਾਂਗੇ ਇੱਕ ਚਮਚ ਆਪਣਾ, ਜਾਂ ਤਾਂ ਤੁਸੀਂ ਤੇਲ ਪਾ ਸਕਦੇ ਹੋ, ਜੇ ਘਿਓ ਹੈਗਾ ਦੇਸੀ ਘਿਓ ਤਾਂ ਉਹ ਵੀ ਪਾ ਸਕਦੇ ਹੋ। ਲਓ ਜੀ, ਥੋੜ੍ਹਾ ਜਿਹਾ ਪਾ ਲਿਆ ਆਪਾਂ ਇਹ ਦੇਸੀ ਘਿਓ। ਇਹ ਘਿਓ ਤਾਂ ਪਾਇਆ ਵੀ ਮਤਲਬ ਕਿ ਚਿਪਕੇ ਜੇ ਨਾ ਨਾਲ ਵੇਸਣ ਗੁੰਨਣ ਲੱਗੇ। ਲਓ ਜੀ, ਹੁਣ ਆਪਾਂ ਲੈ ਲਿਆ ਇੱਧਰ ਪਾਣੀ, ਤੇ ਹੁਣ ਆਪਾਂ ਗੁੰਨਦੇ ਹਾਂ ਇਹਨੂੰ ਆਟੇ ਵਾਂਗ ਕਰਨਾ, ਜਾਂ ਨਾ ਜ਼ਿਆਦਾ ਕੈੜਾ ਨਾ ਜ਼ਿਆਦਾ ਪਤਲਾ। ਲਓ ਜੀ, ਆਪਾਂ ਨੇ ਆਟਾ ਗੁੰਨ ਲਿਆ। ਹੁਣ ਆਟੇ ਨੂੰ ਚੰਗੀ ਤਰ੍ਹਾਂ ਆਪਾਂ ਨੇ ਗੁੰਨ ਲਿਆ, ਤੇ ਹੁਣ ਥੋੜ੍ਹਾ ਜਿਹਾ ਹੱਥਾਂ ਨੂੰ ਘਿਓ ਲਾ ਕੇ ਇਹਨੂੰ ਪਕੌੜਿਆਂ ਦੀ ਸ਼ੇਪ ਦਿੰਨੇ ਆ। ਇੱਧਰ ਆਪਣਾ ਪਾਣੀ ਰਿੱਝਣ ਲੱਗਿਆ ਪਿਆ, ਤੇ ਨਾਲ ਹੁੰਦੀ ਆਪਾਂ ਪਕੌੜੇ ਇਹਦੇ ਵਿੱਚ ਸਿੱਟੀ ਜਾਵਾਂਗੇ, ਮਤਲਬ ਕਿ ਤਲ ਲਵਾਂਗੇ ਪਾਣੀ ਦੇ ਵਿੱਚ।
ਲਓ ਜੀ, ਪਕੌੜਿਆਂ ਦੀ ਸ਼ੇਪ ਆਪਾਂ ਦੇ ਦਿੱਤੀ ਹੈ ਇਹਨੂੰ, ਤੇ ਥੋੜ੍ਹੇ ਜਿਹੇ ਰਹਿ ਗਏ ਨੇ, ਥੋੜ੍ਹਾ ਜਿਹਾ ਘਿਓ ਦਾ ਹੱਥ ਲਗਾਵਾਂਗੇ ਤੇ ਇਦਾਂ ਕਰਕੇ ਇਦਾਂ ਸ਼ੇਪ ਦੇਣੀ ਹੈ ਪਕੌੜਿਆਂ ਨੂੰ। ਜ਼ਿਆਦਾ ਮੋਟੇ ਨਹੀਂ ਰੱਖਣੇ ਹੈਗੇ, ਫਿਰ ਸਬਜ਼ੀ ਵਧੀਆ ਨਹੀਂ ਬਣਨੀ ਹੈਗੀ ਜੇ ਆਪਾਂ ਜ਼ਿਆਦਾ ਮੋਟੇ ਰੱਖਾਂਗੇ। ਇੱਦਾਂ ਇੱਦਾਂ ਕਰੀ ਜਾਣਾ ਤੇ ਆਪਣੇ ਪਕੌੜੇ ਇਹਦੇ ਵਿੱਚ ਫਿਰ ਆਪਾਂ ਬਣਨੇ ਪਾਣੀ ਦੇ ਵਿੱਚ ਤਲਨੇ ਰੱਖ ਦੇਵਾਂਗੇ ਪਕੌੜਿਆਂ ਨੂੰ।
ਲਓ ਜੀ, ਦੇਖੋ ਆਪਣੇ ਪਕੌੜੇ ਤਿਆਰ ਨੇ ਬਸ। ਫਿਰ ਆਪਾਂ ਇਹਦੀ ਬਣਾਵਾਂਗੇ ਸਬਜ਼ੀ, ਬਹੁਤ ਜ਼ਿਆਦਾ ਟੇਸਟੀ ਬਣੂ ਸਬਜ਼ੀ। ਗੱਟੇ ਦੀ ਸਬਜ਼ੀ ਵੀ ਕਹਿ ਸਕਦੇ ਹੋ ਤੁਸੀਂ ਇਹਨੂੰ, ਪਕੌੜਿਆਂ ਦੀ ਸਬਜ਼ੀ ਵੀ ਕਹਿ ਸਕਦੇ ਹੋ। ਹਰਿਆਣਵੀ ਵਿੱਚ ਇਹਨੂੰ ਗੱਟਿਆਂ ਦੀ ਸਬਜ਼ੀ ਕਹਿੰਦੇ ਨੇ, ਗੱਟੇ ਸਬਜ਼ੀ ਰਾਜਸਥਾਨ ਕਣੀ, ਆਪਾਂ ਕਹਿੰਦੇ ਆ ਪਕੌੜਿਆਂ ਦੀ ਸਬਜ਼ੀ। ਲੋ ਜੀ, ਆਪਣੇ ਪਕੌੜੇ ਰੈਡੀ ਨੇ ਤੇ ਹੁਣ ਇਹਨੂੰ ਆਪਾਂ ਇੱਧਰ ਪਾਣੀ ਵਿੱਚ ਰੱਖ। ਲੋ ਜੀ, ਆਪਾਂ ਨੇ ਪਾਣੀ ਦੇ ਵਿੱਚ ਤਲਣੇ ਪਾ ਦਿੱਤੇ ਨੇ ਪਕੌੜੇ। ਇਹ ਕੱਲੇ ਕੱਲੇ ਕਰਕੇ ਪਾਉਣੇ ਨੇ, ਇਕੱਠੇ ਨਹੀਂ ਪਾਉਣੇ ਹੈਗੇ। ਜੇ ਆਪਾਂ ਇਕੱਠੇ ਪਾਵਾਂਗੇ ਫੇਰ ਵਧੀਆ ਨਹੀਂ ਬਣਨੇ, ਨਾਲ ਚਿਪਕ ਜਾਣਗੇ। ਲੋ ਜੀ, ਆਪਾਂ ਨੇ ਗੈਸ ਕਰ ਦਿੱਤਾ ਬੰਦ ਤੇ ਹੁਣ ਜਿਹੜੇ ਆਪਣੇ ਪਕੌੜੇ ਨੇ ਇਹਨੂੰ ਆਪਾਂ ਪਾਣੀ ਚੋਂ ਕੱਢ ਲੈਂਦੇ ਆ। ਇਹ ਆਪਣੇ ਤਲੇ ਗਏ ਨੇ, ਦੇਖੋ ਮਤਲਬ ਕਿ ਫੁੱਲ ਕੇ ਕਿੰਨੇ ਕਿੰਨੇ ਮੋਟੇ ਹੋ ਗਏ ਨੇ। ਤੇ ਇਹਨੂੰ ਪਾਣੀ ਚੋਂ ਕੱਢ ਲੈਂਦੇ ਆ। ਜਿਹੜਾ ਇਹਦੇ ਆ ਉੱਤੇ ਗਾਦ ਜੀ ਆਈ ਆ, ਇਹ ਆਪਾਂ ਨੇ ਸਬਜ਼ੀ 'ਚ ਨਹੀਂ ਪਾਉਣੀ ਹੈਗੀ, ਕਿਉਂਕਿ ਜੋ ਮਤਲਬ ਕਿ ਇਹ ਨਮਕ ਜਿਹੇ ਵਾਲਾ ਪਾਣੀ ਉਹਦੇ ਕਰਕੇ ਹੋ ਗਿਆ, ਇਹ ਨਮਕ ਪਾਇਆ ਹੋਇਆ ਸੀ ਨਾ। ਲੋ ਜੀ, ਆਪਾਂ ਨੇ ਲਸਣ, ਪਿਆਜ਼, ਟਮਾਟਰ ਕੱਟ ਲਿਆ। ਇੱਧਰੋਂ ਆਪਣਾ ਤੇਲ ਗਰਮ ਹੋ ਗਿਆ, ਧੋ ਕੇ ਕੱਟਿਆ ਇਹ, ਤੇ ਤੇਲ ਵੀ ਗਰਮ ਹੋ ਗਿਆ ਆਪਣਾ। ਇਹਦੇ ਵਿੱਚ ਆਪਾਂ ਪਾ ਦਿੰਨੇ ਆਪਣਾ ਮਸਾਲਾ ਤਿਆਰ ਕਰਿਆ ਹੋਇਆ। ਤੇ ਥੋੜਾ ਜਿਹਾ ਪਾ ਦਿੰਨੇ ਆਪਾਂ ਇਹਦੇ ਵਿੱਚ ਜੀਰਾ। ਤੇ ਇਧਰੋਂ ਆਪਣੇ ਜੋ ਇਹ ਪਕੌੜੇ ਕੱਟ, ਮਤਲਬ ਕਿ ਜੇ ਛੋਟੇ ਪੀਸ ਕਰ ਰਹੇ ਨੇ ਆਪਾਂ ਛੋਟੇ ਪੀਸ ਵੀ ਕਰ ਸਕਦੇ ਹਾਂ ਇਹਦੇ ਚਾਕੂ ਨਾਲ, ਜੇ ਵੱਡੇ ਹੀ ਪਾਉਣੇ ਤਾਂ ਵੱਡੇ ਹੀ ਪਾ ਸਕਦੇ ਹੋ, ਪਰ ਮੈਂ ਛੋਟੇ ਕਰਕੇ ਪਾਉਂਗੀ, ਵੱਡੇ ਵਧੀਆ ਨਹੀਂ ਲੱਗਦੇ ਹੈਗੇ ਵਿੱਚ, ਫਿਰ ਕੱਟੇ ਨਹੀਂ ਜਾਂਦੇ ਬਣਨ ਤੋਂ ਬਾਅਦ। ਇਹ ਬਹੁਤ ਜ਼ਿਆਦਾ ਟੇਸਟੀ ਸਬਜ਼ੀ ਬਣਦੀ ਹੈ। ਮੈਂ ਪਹਿਲਾਂ ਬਣਾਈ ਹੈ ਪਰ ਮੈਂ ਵੀਡੀਓ ਸ਼ੇਅਰ ਨਹੀਂ ਕੀਤੀ, ਮੈਂ ਕਿਹਾ ਚੱਲ ਅੱਜ ਮੈਂ ਵੀ ਵੀਡੀਓ ਸ਼ੇਅਰ ਕਰਦਾ ਨਹੀਂ ਇਹ। ਜੀ ਮਸਾਲਾ ਹੋ ਗਿਆ ਆਪਣਾ ਰੈਡੀ। ਇਹਦੇ ਵਿੱਚ ਸਵਾਦ ਅਨੁਸਾਰ ਪਾ ਦਿੰਦੇ ਆਪਾਂ ਨਮਕ, ਮਿਰਚ, ਹਲਦੀ, ਜਿੰਨਾ ਕੁ ਖਾਂਦੇ ਹੋ ਤੁਸੀਂ ਓਨਾ ਕੁ ਪਾਇਓ। ਮੈਂ ਚੀਰ ਕੇ ਬਣਾਉਂਦੀ ਹੁੰਦੀ ਹਾਂ, ਮਤਲਬ ਕਿ ਜੇ ਛੋਲਿਆਂ ਵਗੈਰਾ ਦੀ ਸਬਜ਼ੀ ਬਣਾਵਾਂ, ਕਾਲੀ ਛੋਲਿਆਂ ਦੀ ਸਬਜ਼ੀ, ਉਹਦਾ ਮਸਾਲਾ ਮੈਂ ਕੁੱਟ ਕੇ ਬਣਾਉਂਦੀ ਹਾਂ, ਤੇ ਇਹ ਵਾਲੀ ਸਬਜ਼ੀ ਦਾ ਮਸਾਲਾ ਮੈਂ ਚੀਰ ਕੇ ਬਣਾਉਂਦੀ ਹਾਂ। ਚੀਰ ਕੇ ਬਾਹਲੀ ਵਧੀਆ ਮਸਾਲੇ ਦੀ ਸਬਜ਼ੀ ਬਣਦੀ ਆ। ਲਓ ਜੀ, ਆਪਾਂ ਇਹ 'ਚ ਪਾ ਦਿੰਦੇ ਹਾਂ ਥੋੜ੍ਹਾ ਜਿਹਾ ਪਾ ਦਾਂਗੇ ਪਾਣੀ। ਲਓ ਜੀ, ਮਸਾਲਾ ਹੋ ਗਿਆ ਰੈਡੀ ਆਪਣਾ ਤੇ ਇਹਦੇ ਵਿੱਚ ਪਾ ਦਾਂਗੇ ਹੁਣ ਆਪਾਂ ਆਲੂ ਕੱਟੇ ਹੋਏ।
ਲਓ ਜੀ, ਆਲੂ ਆਪਾਂ ਨੇ ਪਾ ਦਿੱਤੇ ਨੇ ਤੇ ਹੁਣ ਪਾ ਦਾਂਗੇ ਇਹਦੇ ਵਿੱਚ ਆਪਾਂ ਜਿਹੜੇ ਆਪਣੇ ਪਕੌੜੇ ਸੀ ਇਹ ਵਾਲੇ। ਪਾਣੀ ਇਹਦੇ ਵਿੱਚ ਆਪਾਂ ਨੇ ਪਾ ਦਿੱਤਾ ਤੇ ਹੁਣ ਆਪਾਂ ਇਹਦਾ ਕੁੱਕਰ ਢੱਕਣ ਲਾ ਦਾਂਗੇ। ਕੁੱਕਰ ਬੰਦ ਕਰਕੇ ਵਿਸਲ ਵਜਾਉਂਦੇ ਆ ਇਹਨੂੰ। ਸਿਰਫ ਤਿੰਨ ਵਿਸਲਾਂ ਵਜਾਉਣੀਆਂ ਨੇ, ਵੱਧ ਨਹੀਂ ਵਜਾਉਣੀਆਂ। ਤੇ ਫਿਰ ਤੁਹਾਨੂੰ ਸਬਜ਼ੀ ਦਿਖਾਉਂਦੇ ਆ ਕਿੱਦਾਂ ਦੀ ਬਣੀ ਆ।
ਦੇਖੋ ਜੀ, ਸਬਜ਼ੀ ਬਹੁਤ ਜ਼ਿਆਦਾ ਟੇਸਟੀ ਬਣੀ ਆ, ਬਹੁਤ ਜ਼ਿਆਦਾ ਟੇਸਟੀ ਬਣੀ ਆ ਸਬਜ਼ੀ। ਤੇ ਇੱਧਰ ਮੈਂ ਆਪਣੀ ਆਪਣੀ ਇੱਧਰ ਪਾਤੀ ਸਰਦਾਰ ਜੀ ਦੀ ਸਬਜ਼ੀ। ਰੋਟੀ ਆਪਣੀ ਬਣ ਚੁੱਕੀ ਹੈ। ਲੋ ਜੀ, ਖਾਂਦੇ ਆਪਾਂ ਗਰਮ ਗਰਮ ਰੋਟੀ। ਜੀ ਇਹ ਸੀ ਆਪਣੀ ਅੱਜ ਦੀ ਵੀਡੀਓ। ਜੇਕਰ ਵੀਡੀਓ ਵਧੀਆ ਲੱਗੀ ਹੋਵੇ ਤਾਂ ਚੈਨਲ ਨੂੰ ਲਾਈਕ, ਸਬਸਕ੍ਰਾਈਬ ਕਰਨਾ ਨਾ ਭੁੱਲਣਾ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ। ਇਸੇ ਤਰ੍ਹਾਂ ਲੈਂਦੇ ਲੈਂਦੇ ਆ ਕੇ ਰਹਾਂਗੇ ਤੁਹਾਡੇ ਵਾਸਤੇ ਹੋਰ ਵੀਡੀਓ। ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ, ਲਾਈਕ ਕਰਿਓ, ਸਬਸਕ੍ਰਾਈਬ ਕਰਿਓ। ਤੇ ਚਲੋ ਜੀ, ਮਿਲਾਂ ਕੱਲ੍ਹ ਇੱਕ ਹੋਰ ਵੀਡੀਓ ਨਾਲ, ਤਦ ਤੱਕ ਲਈ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।